ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਮਹਿੰਦਰਾ ਵੀ ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ। ਮਾਡਲ ਹੈ ਜੀ ਉੱਨੀ ਸੌ ਨੜਿਨਵੇਂ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਤੀਹ ਹਜ਼ਾਰ। ਏਰੀਆ ਜੀ ਮੋਗਾ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਬੱਤੀ ਤੇਤੀ ਜ਼ੀਰੋ ਚੁਰੰਜਾ, ਚੁਰਾਨਵੇਂ ਛੇ ਸੌ ਬੱਤੀ ਤੇਤੀ ਜ਼ੀਰੋ ਚੁਰੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਬਣਾ ਕੇ ਭੇਜਿਆ ਕਰੋ, ਅੱਗੇ ਤੋਂ ਅਸੀਂ ਫੋਟੋਆਂ ਵਾਲੀ ਐਡ ਨਹੀਂ ਲਾਵਾਂਗੇ। ਇੱਕ ਵਾਰ ਫੇਰ ਦੱਸ ਦਈਏ ਕਿ ਜੇ ਕੋਈ ਵੀਰ ਵੀਡੀਓ ਬਣਾ ਐਡ ਲਵਾਉਣਾ ਚਾਹੁੰਦਾ ਹੋਵੇ ਤਾਂ ਵੀਡੀਓ ਬਣਾ ਕੇ ਭੇਜਿਆ ਕਰੋ, ਫੋਟੋਆਂ ਵਾਲੀ ਐਡ ਨਹੀਂ ਲਾਈ ਜਾਊਗੀ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਗੱਲ ਨੋਟ ਕਰ ਲਿਓ। ਅੱਗੇ ਜੀ ਸਵਰਾਜ ਸੱਤ ਸੌ ਚੌਵੀ ਟਰੈਕਟਰ ਵਿਕਾਊ ਹੈ। ਮਾਡਲ ਹੈ ਉੱਨੀ ਸੌ ਇਕਾਨਵੇਂ, ਟਾਇਰ ਚਾਲੀ ਪੈਸੇ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ। ਏਰੀਆ ਕਿਸਾਨ ਵੀਰ ਦਾ ਫਿਰੋਜ਼ਪੁਰ। ਨੰਬਰ ਹੈ ਜੀ ਚੁਰਾਨਵੇਂ ਸੱਤ ਸੌ ਚੁਰਾਸੀ ਅਠਾਰਾਂ ਸੱਤ ਸੌ ਦਸ, ਚੁਰਾਨਵੇਂ ਸੱਤ ਸੌ ਚੁਰਾਸੀ ਅਠਾਰਾਂ ਸੱਤ ਸੌ ਦਸ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲ ਪਹੁੰਚੇ। ਜੀ ਟਰਾਲਾ ਵਿਕਾਊ ਹੈ, ਮੋਟੀ ਚਾਦਰ ਲੱਗੀ ਹੋਈ ਹੈ। ਰੇਟ ਮੰਗੇ ਜੀ ਇੱਕ ਲੱਖ ਪੰਤਾਲੀ ਹਜ਼ਾਰ। ਮਾਡਲ ਹੈ ਦੋ ਹਜ਼ਾਰ ਤੇਰ੍ਹਾਂ। ਏਰੀਆ ਕਿਸਾਨ ਵੀਰ ਦਾ ਰਾਵਲਾ ਮੰਡੀ ਗੰਗਾਨਗਰ। ਟਾਇਰ ਪਚਵੰਜਾ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਤਰੇਹਠ ਸੱਤ ਸੌ ਅਠਾਹਠ ਤੇਈ ਨੌ ਸੌ ਅੱਠ, ਤਰੇਹਠ ਸੱਤ ਸੌ ਅਠਾਹਠ ਤੇਈ ਨੌ ਸੌ ਅੱਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ। ਅੱਗੇ ਜੀ ਨਰਮਾ, ਕਪਾਹ, ਗਮਾਰਾ, ਬਾਜਰਾ ਬੀਜਣ ਵਾਲੀ ਮਸ਼ੀਨ ਵਿਕਾਊ ਹੈ। ਰੇਟ ਹੈ ਜੀ ਪੱਚੀ ਹਜ਼ਾਰ। ਏਰੀਆ ਕਿਸਾਨ ਵੀਰ ਦਾ ਜਗਨ ਹਿਸਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਤੀਹ ਸਤਾਹਠ ਨੌ ਸੌ ਨੱਬੇ। ਦੂਜਾ ਨੰਬਰ ਹੈ ਜੀ ਸਤਾਨਵੇਂ ਦੋ ਸੌ ਉਣਾਨਵੇਂ ਛਪੰਜਾ ਇੱਕ ਸੌ ਚੁਰਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ। add kraon ਦੇ ਲਈ ਸਾਡਾ whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਐਡ ਬਿਲਕੁਲ ਫ੍ਰੀ ਲਾਈ ਜਾਊਗੀ।
ਅੱਗੇ ਜੀ ਡਿਸ ਡਿਸਕਵਰ ਮੋਟਰਸਾਈਕਲ ਵਿਕਾਊ ਹੈ ਦੋ ਸੌ ਪੱਚੀ। ਡਿਸਕਵਰ ਮੋਟਰਸਾਈਕਲ ਡਿਸਕਵਰ ਮੋਟਰਸਾਈਕਲ ਇੱਕ ਸੌ ਪੱਚੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਛੇ, ਰੇਟ ਮੰਗੇ ਕਿਸਾਨ ਵੀਰ ਨੇ ਨੌ ਹਜ਼ਾਰ, ਏਰੀਆ ਜੀ ਚੀਮਾ ਸੁਨਾਮ। ਡਿਸਕਵਰ ਮੋਟਰਸਾਈਕਲ ਇੱਕ ਸੌ ਪੱਚੀ ਵਿਕਾਊ ਹੈ, ਮਾਡਲ ਦੋ ਹਜ਼ਾਰ ਛੇ ਹੈ, ਰੇਟ ਮੰਗਿਆ ਨੌ ਹਜ਼ਾਰ, ਏਰੀਆ ਜੀ ਚੀਮਾ ਸੁਨਾਮ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਛਪੰਜਾ ਬਾਹਠ ਤਿੰਨ ਸੌ ਤਿਹੱਤਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮੋਟਰਸਾਈਕਲ ਖਰੀਦ ਸਕਦੇ ਹੋ। ਅੱਗੇ ਜੀ ਮਹਿੰਦਰਾ ਚਾਰ ਸੌ ਪਝੱਤਰ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਛਿਆਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਅਠਤਾਲੀ ਹਜ਼ਾਰ, ਏਰੀਆ ਜੀ ਗਿੱਦੜਬਾਹਾ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਕਈ ਵੀਰ ਸਾਨੂੰ ਭੁਲੇਖੇ ਨਾਲ ਫੋਨ ਲਾ ਲੈਂਦੇ ਆ ਕਿ ਸੰਦ ਤੁਹਾਡੇ ਕੋਲੇ ਖੜ੍ਹੇ, ਸਾਡਾ ਕੰਮ ਸਿਰਫ ਐਡ ਕਰਨਾ ਹੁੰਦਾ, ਇਸ ਲਈ ਜਿਹੜਾ ਥੱਲੇ ਨੰਬਰ ਦਿੱਤਾ ਉਹ ਐਡ ਕਰਵਾਉਣ ਲਈ ਹੁੰਦਾ। ਜਿਵੇਂ ਆਪਾਂ ਡਿਟੇਲ ਬੋਲੀ, ਇਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੈ, ਤੁਸੀਂ ਇਹਦਾ ਚੈੱਕ ਕਰਕੇ ਉਸ ਨੰਬਰ 'ਤੇ ਗੱਲ ਕਰਿਆ ਕਰੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਅਤੇ ਲਾਈਕ ਕਰਿਓ। ਧੰਨਵਾਦ।